ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇਜ਼ ਰਫ਼ਤਾਰ ਦਾ ਦਰਅਸਲ ਇੱਕ ਵਾਰ ਫਿਰ ਤੋਂ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਜੀ ਹਾਂ, ਦੋ ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੁੰਦੀ ਹੈ। ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਹੁੰਦੀ ਹੈ ਕਿ ਸਕਾਰਪੀਓ ਗੱਡੀ ਸੜਕ ਦੇ ਉੱਤੇ ਹੀ ਤਿੰਨ ਪਲਟੀਆਂ ਖਾ ਜਾਂਦੀ ਹੈ। ਜੀ ਹਾਂ, ਸਕਾਰਪੀਓ ਦੇ ਵਿੱਚ ਤਿੰਨ ਤੋਂ ਚਾਰ ਨੌਜਵਾਨ ਨੂੰ ਸਵਾਰ ਦੱਸੇ ਜਾ ਰਹੇ ਸੀ ਔਰ ਤੇਜ਼ ਰਫ਼ਤਾਰ ਦੇ ਨਾਲ ਉਹ ਗੱਡੀ ਚਲਾ ਰਹੇ ਸੀ, ਜਿਸ ਦੇ ਬਾਬਤ ਦੂਸਰੀ ਗੱਡੀ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਿਸ ਦੇ ਕਾਰਨ ਸਕਾਰਪੀਓ ਦੀ ਸਾਈਡ ਦੂਸਰੀ ਗੱਡੀ ਦੇ ਨਾਲ ਜਾ ਲੱਗਦੀ ਹੈ ਤੇ ਸੜਕ ਦੇ ਉੱਤੇ ਸਕਾਰਪੀਓ ਤਿੰਨ ਪਲਟੀਆਂ ਖਾ ਜਾਂਦੀ ਹੈ। ਸਭ ਤੋਂ ਵੱਡਾ ਸਵਾਲ ਤਾਂ ਇਹ ਹੁੰਦਾ ਹੈ, ਇਹ ਹਾਦਸਾ ਜਿਹੜਾ ਬੀਤੀ ਦੇਰ ਰਾਤ ਵਾਪਰਦਾ ਹੈ ਔਰ ਹੈਰਾਨੀ ਦੀ ਗੱਲ ਇਹ ਹੈ ਕਿ ਸਵੇਰ ਹੋ ਚੁੱਕੀ ਹੈ ਪਰ ਫਿਰ ਵੀ ਪੁਲਿਸ ਦੀ ਟੀਮ ਉੱਥੇ ਨਹੀਂ ਪਹੁੰਚੀ ਅਤੇ ਸਕਾਰਪੀਓ ਨੂੰ ਸੜਕ ਤੋਂ ਨਹੀਂ ਹਟਾਇਆ ਗਿਆ ਔਰ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਹਿੰਦਾ ਔਰ ਦੂਸਰੀ ਕਾਰ ਵਾਲਾ ਸ਼ਖਸ ਜਿਸ ਦੀ ਜਾਨ ਬਾਲ-ਬਾਲ ਬਚੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇਜ਼ ਰਫ਼ਤਾਰ ਦਾ ਦਰਅਸਲ ਇੱਕ ਵਾਰ ਫਿਰ ਤੋਂ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਜੀ ਹਾਂ, ਦੋ ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੁੰਦੀ ਹੈ। ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਹੁੰਦੀ ਹੈ ਕਿ ਸਕਾਰਪੀਓ ਗੱਡੀ ਸੜਕ ਦੇ ਉੱਤੇ ਹੀ ਤਿੰਨ ਪਲਟੀਆਂ ਖਾ ਜਾਂਦੀ ਹੈ। ਜੀ ਹਾਂ, ਸਕਾਰਪੀਓ ਦੇ ਵਿੱਚ ਤਿੰਨ ਤੋਂ ਚਾਰ ਨੌਜਵਾਨ ਨੂੰ ਸਵਾਰ ਦੱਸੇ ਜਾ ਰਹੇ ਸੀ ਔਰ ਤੇਜ਼ ਰਫ਼ਤਾਰ ਦੇ ਨਾਲ ਉਹ ਗੱਡੀ ਚਲਾ ਰਹੇ ਸੀ, ਜਿਸ ਦੇ ਬਾਬਤ ਦੂਸਰੀ ਗੱਡੀ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਿਸ ਦੇ ਕਾਰਨ ਸਕਾਰਪੀਓ ਦੀ ਸਾਈਡ ਦੂਸਰੀ ਗੱਡੀ ਦੇ ਨਾਲ ਜਾ ਲੱਗਦੀ ਹੈ ਤੇ ਸੜਕ ਦੇ ਉੱਤੇ ਸਕਾਰਪੀਓ ਤਿੰਨ ਪਲਟੀਆਂ ਖਾ ਜਾਂਦੀ ਹੈ। ਸਭ ਤੋਂ ਵੱਡਾ ਸਵਾਲ ਤਾਂ ਇਹ ਹੁੰਦਾ ਹੈ, ਇਹ ਹਾਦਸਾ ਜਿਹੜਾ ਬੀਤੀ ਦੇਰ ਰਾਤ ਵਾਪਰਦਾ ਹੈ ਔਰ ਹੈਰਾਨੀ ਦੀ ਗੱਲ ਇਹ ਹੈ ਕਿ ਸਵੇਰ ਹੋ ਚੁੱਕੀ ਹੈ ਪਰ ਫਿਰ ਵੀ ਪੁਲਿਸ ਦੀ ਟੀਮ ਉੱਥੇ ਨਹੀਂ ਪਹੁੰਚੀ ਅਤੇ ਸਕਾਰਪੀਓ ਨੂੰ ਸੜਕ ਤੋਂ ਨਹੀਂ ਹਟਾਇਆ ਗਿਆ ਔਰ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਹਿੰਦਾ ਔਰ ਦੂਸਰੀ ਕਾਰ ਵਾਲਾ ਸ਼ਖਸ ਜਿਸ ਦੀ ਜਾਨ ਬਾਲ-ਬਾਲ ਬਚੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇਜ਼ ਰਫ਼ਤਾਰ ਦਾ ਦਰਅਸਲ ਇੱਕ ਵਾਰ ਫਿਰ ਤੋਂ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਜੀ ਹਾਂ, ਦੋ ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੁੰਦੀ ਹੈ। ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਹੁੰਦੀ ਹੈ ਕਿ ਸਕਾਰਪੀਓ ਗੱਡੀ ਸੜਕ ਦੇ ਉੱਤੇ ਹੀ ਤਿੰਨ ਪਲਟੀਆਂ ਖਾ ਜਾਂਦੀ ਹੈ। ਜੀ ਹਾਂ, ਸਕਾਰਪੀਓ ਦੇ ਵਿੱਚ ਤਿੰਨ ਤੋਂ ਚਾਰ ਨੌਜਵਾਨ ਨੂੰ ਸਵਾਰ ਦੱਸੇ ਜਾ ਰਹੇ ਸੀ ਔਰ ਤੇਜ਼ ਰਫ਼ਤਾਰ ਦੇ ਨਾਲ ਉਹ ਗੱਡੀ ਚਲਾ ਰਹੇ ਸੀ, ਜਿਸ ਦੇ ਬਾਬਤ ਦੂਸਰੀ ਗੱਡੀ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਿਸ ਦੇ ਕਾਰਨ ਸਕਾਰਪੀਓ ਦੀ ਸਾਈਡ ਦੂਸਰੀ ਗੱਡੀ ਦੇ ਨਾਲ ਜਾ ਲੱਗਦੀ ਹੈ ਤੇ ਸੜਕ ਦੇ ਉੱਤੇ ਸਕਾਰਪੀਓ ਤਿੰਨ ਪਲਟੀਆਂ ਖਾ ਜਾਂਦੀ ਹੈ। ਸਭ ਤੋਂ ਵੱਡਾ ਸਵਾਲ ਤਾਂ ਇਹ ਹੁੰਦਾ ਹੈ, ਇਹ ਹਾਦਸਾ ਜਿਹੜਾ ਬੀਤੀ ਦੇਰ ਰਾਤ ਵਾਪਰਦਾ ਹੈ ਔਰ ਹੈਰਾਨੀ ਦੀ ਗੱਲ ਇਹ ਹੈ ਕਿ ਸਵੇਰ ਹੋ ਚੁੱਕੀ ਹੈ ਪਰ ਫਿਰ ਵੀ ਪੁਲਿਸ ਦੀ ਟੀਮ ਉੱਥੇ ਨਹੀਂ ਪਹੁੰਚੀ ਅਤੇ ਸਕਾਰਪੀਓ ਨੂੰ ਸੜਕ ਤੋਂ ਨਹੀਂ ਹਟਾਇਆ ਗਿਆ ਔਰ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਹਿੰਦਾ ਔਰ ਦੂਸਰੀ ਕਾਰ ਵਾਲਾ ਸ਼ਖਸ ਜਿਸ ਦੀ ਜਾਨ ਬਾਲ-ਬਾਲ ਬਚੀ ਹੈ।